ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਨਿੱਕੇ ਹੁੰਦਿਆਂ ਉਹ ਜਦੋਂ ਵੀ ਕਿਸੇ ਗੱਲੋਂ ਲੜ ਪਿਆ ਕਰਦਾ ਤਾਂ ਗੁੱਸੇ ਵਿੱਚ ਆਈ ਦੇ ਮੇਰੇ ਮੂੰਹੋਂ ਬਸ ਇੱਕ ਇਹੋ ਗੱਲ ਨਿਕਲਦੀ ਕਿ ਪਤਾ ਨਹੀਂ ਰੱਬ ਤੈਨੂੰ ਬੇਅਕਲੀ ਨੂੰ ਅਕਲ ਕਦੋਂ ਦੇਊ। ਬਾਪੂ ਹੋਰਾਂ ਦੀ ਆਜ਼ਾਦ ਸਲਤਨਤ ਵਿੱਚ ਵਿਚਰਦਾ ਹੋਇਆ ਉਹ ਬੇਲਗਾਮ ਪੰਛੀ ਜਦੋਂ ਅੱਗਿਓਂ ਹੋਰ ਵੀ ਬੇਸ਼ਰਮੀ ਨਾਲ ਦੰਦ ਕੱਢਣ ਲੱਗਦਾ ਤਾਂ ਮੈਨੂੰ ਅੱਗੇ ਨਾਲੋਂ ਵੀ ਹੋਰ ਜ਼ਿਆਦਾ ਭੈੜਾ ਲੱਗਿਆ ਕਰਦਾ। ਜਦੋਂ ਵਿਆਹ ਵਾਲੇ ਦਿਨ ਸ਼ਾਮੀਂ ਮੈਨੂੰ ਕਾਰ ਦੀ ਪਿਛਲੀ ਸੀਟ 'ਤੇ ਬਿਠਾ ਕੇ ਵਿਦਾ ਕਰਨ ਦਾ ਵੇਲਾ ਆਇਆ ਤਾਂ ਸਭ ਤੋਂ ਵੱਧ ਰੋਇਆ ਵੀ ਸ਼ਾਇਦ ਉਹੀ ਸੀ। ਫਿਰ ਰੱਬ ਦੀ ਐਸੀ ਕਰਨੀ ਹੋਈ, ਮੈਨੂੰ ਗਈ ਨੂੰ ਮਸਾਂ 6 ਮਹੀਨੇ ਵੀ ਨਹੀਂ ਸੀ ਹੋਏ ਕਿ ਚੰਗੇ ਭਲੇ ਤੁਰੇ ਫਿਰਦੇ ਬਾਪੂ ਹੋਰਾਂ ਦੀ ਖ਼ਬਰ ਆ ਗਈ। ਫਿਰ ਕੈਨੇਡਾ ਪੜ੍ਹਨ ਗਿਆ, ਉਹ ਕਾਹਲੀ ਵਿੱਚ ਵਾਪਸ ਪਰਤਿਆ ਤੇ ਸੰਸਕਾਰ ਮਗਰੋਂ ਫਿਰ ਛੇਤੀ ਹੀ ਵਾਪਸ ਮੁੜ ਗਿਆ। ਵਾਪਸ ਕਾਹਦਾ ਮੁੜਿਆ, ਮਾਂ ਦੇ ਦਿਲ 'ਤੇ ਪੱਥਰ ਰੱਖ ਹਾਲਾਤਾਂ ਦੇ ਡਰੋਂ ਧੱਕੇ ਨਾਲ ਫੇਰ ਵਾਪਸ ਜਹਾਜ਼ੇ ਚੜ੍ਹਾਇਆ। ਮਗਰੋਂ ਬੀਜੀ ਦੀ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਆਣ ਪਈ। ਹਫ਼ਤੇ ਦਸਾਂ ਦਿਨਾਂ ਮਗਰੋਂ ਪੇਕੇ ਆਉਣਾ ਹੁਣ ਮੇਰੀ ਮਜਬੂਰੀ ਬਣ ਗਈ ਸੀ। ਇੱਕ ਵਾਰ ਇਸੇ ਤਰ੍ਹਾਂ ਹੀ ਘਰੇ ਫੇਰਾ ਪਾਉਣ ਆਈ ਤਾਂ ਇੱਕ ਅਜੀਬ ਜਿਹਾ ਵਰਤਾਰਾ ਦੇਖਿਆ। ਪਹਿਲਾਂ ਸਵੇਰੇ ਉੱਠ ਮਾਂ ਨੇ ਦੋ ਤਿੰਨ ਤਰ੍ਹਾਂ ਦੀਆਂ ਸਬਜ਼ੀਆਂ ਬਣਾਈਆਂ, ਫਿਰ ਫੁਲਕੇ ਲਾਹੇ, ਫਿਰ ਇੱਕ ਕੌਲੀ ਵਿੱਚ ਦਹੀਂ ਪਾਇਆ ਤੇ ਮੁੜ ਕੇ ਐਨ ਬਣਾ ਸਵਾਰ ਕੇ ਰੋਟੀ ਦੀ ਭਰੀ ਹੋਈ ਥਾਲੀ ਦੀ ਇੱਕ ਫੋਟੋ ਖਿੱਚ ਨਿੱਕੇ ਵੀਰ ਨੂੰ ਕੈਨੇਡਾ WhatsApp ਕਰ ਦਿੱਤੀ। ਹੈਰਾਨਗੀ ਹੋਈ ਵੀ ਆਹ ਕੀ ਹੋਈ ਜਾਂਦਾ ਪਿਆ। ਮਾਂ ਨੂੰ ਪੁੱਛਿਆ ਤਾਂ ਆਖਣ ਲੱਗੀ ਕਿ ਬਿੱਟੂ ਆਂਹਦਾ ਸੀ ਕਿ ਜਿੰਨਾ ਚਿਰ ਤੇਰੇ ਹੱਥਾਂ ਦੀ ਬਣੀ ਹੋਈ ਰੋਟੀ ਅਖੀਂ ਨਾ ਦੇਖ ਲਵਾਂ, ਇੱਥੇ ਸੱਤ ਸਮੁੰਦਰੋਂ ਪਾਰ ਵਾਲੀ ਦਾ ਬਿਲਕੁਲ ਵੀ ਸਵਾਦ ਨਹੀਂ ਆਉਂਦਾ। ਇੰਨੀ ਗੱਲ ਸੁਣ ਮੈਨੂੰ ਨਿੱਕੇ 'ਤੇ ਬੜਾ ਹੀ ਜ਼ਿਆਦਾ ਵੱਟ ਚੜ੍ਹਿਆ। ਸੋਚਣ ਲੱਗੀ ਕਿ ਇੱਕ ਤਾਂ ਕੱਲੀ ਕਾਰੀ ਮਾਂ ਤੇ ਉੱਤੋਂ ਆਪਣੇ ਸਵਾਦਾਂ ਖਾਤਰ ਉਸ ਨੂੰ ਰੋਜ਼ ਵਾਧੂ ਦੀ ਖੇਚਲ ਪਾਈ ਜਾਂਦਾ। ਉਸੇ ਵੇਲੇ ਉਸ ਨੂੰ ਫੋਨ ਲਾ ਲਿਆ ਤਾਂ ਅੱਗਿਓਂ ਹੱਸ ਪਿਆ। ਆਖਣ ਲੱਗਾ, ਗੱਲ ਦੱਸਦਾਂ ਪਰ ਮਾਂ ਨੂੰ ਨਾ ਦੱਸੀਂ। ਗੁਆਂਢੀਆਂ ਦਾ ਫੋਨ ਆਇਆ ਸੀ ਕਿ ਇੱਕ ਦਿਨ ਦੱਸਣ ਲੱਗੇ ਕਿ ਇਸ ਨੇ ਰੋਟੀ ਪਾਣੀ ਖਾਣਾ ਤਕਰੀਬਨ ਛੱਡ ਹੀ ਦਿੱਤਾ ਏ, ਬਸ ਸਾਰਾ ਦਿਨ ਪੁਰਾਣੀਆਂ ਐਲਬਮਾਂ ਤੇ ਫੋਟੋਆਂ ਹੀ ਦੇਖੀ ਜਾਂਦੀ ਏ ਤੇ ਕਦੀ-ਕਦੀ ਉਹਨਾਂ ਨੂੰ ਕੱਲੀ ਬੈਠੀ ਰੋਂਦੀ ਹੋਈ ਨੂੰ ਖੁਦ ਆ ਕੇ ਚੁੱਪ ਵੀ ਕਰਵਾਉਣਾ ਪੈਂਦਾ ਏ। ਇੰਨੀ ਗੱਲ ਸੁਣ ਮੇਰੀ ਇੱਥੇ ਬੈਠੇ ਦੀ ਭੁੱਖ ਉੱਡ ਗਈ। ਰਾਤੀਂ ਉਨੀਂਦਰਾ ਰਹਿਣ ਲੱਗਾ। ਫਿਰ ਇੱਕ ਦਿਨ ਦਿਮਾਗ ਵਿੱਚ ਆਹ WhatsApp ਵਾਲਾ ਫੁਰਨਾ ਫੁਰਿਆ। ਹੁਣ ਦੱਸਦੇ ਨੇ ਕਿ ਸਾਰਾ ਦਿਨ ਆਹਰੇ ਲੱਗੀ ਰਹਿੰਦੀ ਏ। ਸਵੇਰੇ ਰੇਹੜੀ ਵਾਲੇ ਤੋਂ ਪਹਿਲਾਂ ਸਬਜ਼ੀ ਲੈਂਦੀ ਏ ਤੇ ਫਿਰ ਬਣਾ ਸਵਾਰ ਕੇ ਕੱਟ ਕੇ ਵਧੀਆ ਤਰ੍ਹਾਂ ਰਹਿੰਦੀ ਏ, ਫਿਰ ਫੁਲਕੇ ਲਾਹ ਕੇ ਥਾਲੀ ਵਿੱਚ ਪਰੋਸਦੀ ਏ ਤੇ ਮੈਨੂੰ ਫੋਟੋ ਭੇਜ। ਜਦੋਂ ਇਸਦੇ ਮਨ ਨੂੰ ਇਹ ਤਸੱਲੀ ਹੋ ਜਾਂਦੀ ਏ ਕਿ ਬਿੱਟੂ ਨੂੰ ਰੋਟੀ ਦਾ ਸਵਾਦ ਆ ਗਿਆ ਹੋਣਾ, ਉਹੀ ਰੋਟੀ ਫੇਰ ਸਾਰਾ ਦਿਨ ਰੱਜ ਕੇ ਖਾਂਦੀ ਰਹਿੰਦੀ ਏ। ਇੰਨੀ ਗੱਲ ਸੁਣ ਮੇਰਾ ਗੱਚ ਭਰ ਆਇਆ। ਮੈਥੋਂ ਬੋਲਿਆ ਨਾ ਜਾਵੇ। ਮੇਰੇ ਵੱਲੋਂ ਕੋਈ ਹਾਂ ਹੁੰਗਾਰਾ ਨਾ ਆਉਂਦਾ ਵੇਖ ਉਹ ਅੱਗੋਂ ਹੈਲੋ ਹੈਲੋ ਕਰੀ ਜਾ ਰਿਹਾ ਸੀ ਤੇ ਮੈਂ ਇੱਧਰ ਬੁੱਤ ਬਣੀ ਬਸ ਇਹੋ ਗੱਲ ਸੋਚੀ ਜਾ ਰਹੀ ਸਾਂ ਕਿ ਹੱਦ ਹੱਦ ਦਰਜੇ ਦਾ ਇਹ ਬੇਅਕਲਾ ਅੱਜ ਐਡਾ ਸਿਆਣਾ ਕਿੱਦਾਂ ਹੋ ਗਿਆ। ਫੇਰ ਖਿਆਲ ਆਇਆ ਕਿ ਸ਼ਾਇਦ ਜਦੋਂ ਸਿਰ 'ਤੇ ਆਣ ਪਈ ਵੇਲੇ ਰੱਬ ਮਿਹਰ ਕਰਦਾ ਏ ਤਾਂ ਫੇਰ ਵੱਡੇ ਤੋਂ ਵੱਡੇ ਕਮਲੇ ਵੀ ਸਿਆਣੇ ਬਣਨ ਵਿੱਚ ਘੜੀ ਨਹੀਂ ਲੱਗਦੀ। ਫੇਰ ਇਹ ਵੀ ਚੇਤੇ ਆਇਆ ਕਿ ਹੁਣੇ-ਹੁਣੇ ਸਿਆਣਾ ਬਣ ਗਿਆ ਏ। ਕਿਸੇ ਵੇਲੇ ਦਾ ਇਹ ਕਮਲਾ ਜਦੋਂ ਨਿੱਕਾ ਹੁੰਦਾ ਸੀ ਤਾਂ ਸੱਤਵੀਂ ਅੱਠਵੀਂ ਜਮਾਤ ਤੱਕ ਅੱਪੜ ਕੇ ਵੀ ਜਿੰਨੀ ਦੇਰ ਤੱਕ ਨਾਲ ਪਈ ਬੀਜੀ ਦੇ ਨੰਗੇ ਢਿੱਡ 'ਤੇ ਹੱਥ ਨਾ ਰੱਖ ਲਿਆ ਕਰਦਾ, ਇਹਨੂੰ ਨੀਂਦਰ ਨਹੀਂ ਸੀ ਪਿਆ ਕਰਦੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।